ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਹਜ਼ੂਰ ਕਿਰਪਾ ਕਰਕੇ ਮੱਘਰ ਦੇ ਮਹੀਨੇ ਦੇ ਵਿੱਚ ਪਾਵਨ ਬਖਸ਼ਿਸ਼ ਕਰਦੇ ਹਨ। ਮੰਗਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀ ਆਹ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀ ਆਹ। ਹਜ਼ੂਰ ਕਹਿੰਦੇ ਮੱਘਰ ਦੇ ਮਹੀਨੇ ਦੇ ਵਿੱਚ ਉਹ ਜੀਵ ਰੂਪ ਇਸਤਰੀਆਂ ਸ਼ੋਭਾ ਪ੍ਰਾਪਤ ਕਰਦੀਆਂ ਹਨ ਜਿਨ੍ਹਾਂ ਨੂੰ ਉਸ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਬੈਠਣਾ ਪ੍ਰਾਪਤ ਹੁੰਦਾ। ਹਰ ਪਿਰ ਸੰਗ ਬੈਠੜੀ ਆਹ, ਉਹ ਹਰੀ ਜੋ ਸਭਨਾਂ ਦਾ ਪਤੀ ਹੈ, ਉਹਦੇ ਨਾਲ ਜੋ ਜੀਵ ਰੂਪ ਇਸਤਰੀਆਂ ਉਸ ਪਰਮੇਸ਼ਰ ਦੀ ਸੰਗਤ ਮਾਣਦੀਆਂ, ਉਹ ਇਸ ਮੱਘਰ ਮਹੀਨੇ ਦੇ ਸ਼ੋਭਾ ਪਾਉਂਦੀਆਂ ਹਨ। ਤੇ ਜਿਨ੍ਹਾਂ ਨੂੰ ਉਸ ਪਰਮੇਸ਼ਰ ਨੇ ਆਪਣੇ ਨਾਲ ਮਿਲਾ ਲਿਆ ਹੈ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀ ਆਹ। ਜਿਨ੍ਹਾਂ ਨੂੰ ਉਸ ਸਾਹਿਬ ਮਾਲਕ ਨੇ ਆਪਣੇ ਨਾਲ ਮਿਲਾ ਲਿਆ, ਹਜ਼ੂਰ ਕਹਿੰਦੇ ਉਹਨਾਂ ਦੀ ਸੋਭਾ ਕੀ ਹੀ ਬਿਆਨ ਕਰੀਏ। ਉਹਨਾਂ ਗੁਰਮੁਖਾਂ ਦੀ, ਸਤਪੁਰਖਾਂ ਦੀ ਸੋਭਾ ਉਹ ਕਹਿਣ ਕਥਨ ਦੇ ਵਿੱਚ ਨਹੀਂ ਆਉਂਦੀ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀ ਆਹ। ਜਿਨ੍ਹਾਂ ਨੇ ਸਾਧੂਆਂ ਨੂੰ, ਸੰਗਤ ਨੂੰ ਆਪਣਾ ਸਾਥੀ ਬਣਾ ਲਿਆ, ਸੰਗਤ ਰੂਪੀ ਸਖੀਆਂ ਦੇ ਨਾਲ ਮਿਲ ਕਰਕੇ ਜੋ ਉਸ ਪਰਮੇਸ਼ਰ ਦੇ ਗੁਣਾਂ ਨੂੰ ਜੀਵ ਰੂਪ ਇਸਤਰੀਆਂ ਗਾਇਨ ਕਰਦੀਆਂ ਨੇ, ਹਜ਼ੂਰ ਕਹਿੰਦੇ ਉਹਨਾਂ ਦਾ ਤਨ ਵੀ ਅਤੇ ਮਨ ਵੀ ਸ਼ੁਭ ਗੁਣਾਂ ਦੀ ਹਰਿਆਵਲਤਾ ਦੇ ਸਹਿਤ ਮੌਲ ਉੱਠਦਾ ਹੈ, ਤਨ ਮਨ ਖਿੜ ਜਾਂਦਾ ਹੈ। ਜਿਹੜੀਆਂ ਸਖੀਆਂ ਸੰਗਤ ਦੇ ਵਿੱਚ ਜੁੜ ਕਰਕੇ ਉਸ ਵਾਹਿਗੁਰੂ ਦੇ ਗੁਣਾਂ ਨੂੰ ਗਾਇਨ ਕਰਦੀਆਂ ਹਨ। ਤੇ ਸੰਪੂਰਨਤਾ ਦੇ ਉੱਤੇ ਮਹਾਰਾਜ ਸਾਹਿਬ ਜੀ ਨੇ ਇਹ ਬਚਨ ਕੀਤੇ ਨੇ, ਮੰਗਿਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀ ਆਹ। ਭਾਈ ਜਿਹੜਾ ਇਸ ਮੱਘਰ ਦੇ ਮਹੀਨੇ ਦੇ ਵਿੱਚ ਉਸ ਵਾਹਿਗੁਰੂ ਨੂੰ ਆਰਾਧੇਗਾ, ਉਹਦਾ ਸਿਮਰਨ ਕਰੇਗਾ, ਉਹਦਾ ਦੁਬਾਰਾ ਫਿਰ ਜਨਮ ਨਹੀਂ ਹੋਵੇਗਾ, ਜਨਮ ਮਰਨ ਦੇ ਚੱਕਰਾਂ ਤੋਂ ਉਹ ਰਹਿਤ ਹੋ ਜਾਵੇਗਾ। ਸੋ ਇਹ ਪਾਵਨ ਉਪਦੇਸ਼ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਹਜ਼ੂਰ ਨੇ ਅੱਜ ਮੱਘਰ ਦੀ ਸੰਗਰਾਂਦ ਦੇ ਉੱਤੇ ਸਾਨੂੰ ਬਖਸ਼ਿਸ਼ ਕੀਤੇ ਹਨ। ਇਹ ਮੱਘਰ ਦਾ ਮਹੀਨਾ ਜਿਹਦੇ ਵਿੱਚ ਮਹਾਨ ਸ਼ਹਾਦਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਮਹਾਨ ਕੁਰਬਾਨੀਆਂ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਸਤਿਗੁਰਾਂ ਦੇ ਪਾਵਨ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਵੀ ਆ ਰਹੇ ਹਨ। ਸੋ ਇਹ ਮੱਘਰ ਦੇ ਮਹੀਨੇ ਦੀ ਅੱਜ ਪ੍ਰਾਰੰਭਤਾ ਹੋਈ ਹੈ। ਸਤਿਗੁਰੂ ਜੀ ਕਿਰਪਾ ਕਰਨ ਆਉਣ ਵਾਲਾ ਸਮੁੱਚਾ ਮਹੀਨਾ ਮਹਾਰਾਜ ਆਪਣੀ ਯਾਦ ਦੇ ਵਿੱਚ ਸੇਵਾ ਸਿਮਰਨ ਦੇ ਵਿੱਚ ਗੁਰਮੁਖਾਂ ਦੀ ਸੰਗਤ ਦੇ ਵਿੱਚ ਲਾ ਕਰਕੇ ਸਫਲਾ ਕਰਵਾਉਣ। ਸਰਬੱਤ ਦੇ ਲਈ ਇਹ ਮਹੀਨਾ ਚੜ੍ਹਦੀ ਕਲਾ ਵਾਲਾ ਹੋਵੇ। ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਸਤਿਗੁਰੂ ਦਰ ਪ੍ਰਵਾਨ ਕਰਨ। ਇਸੇ ਤਰ੍ਹਾਂ ਸਨਿਮਰ ਬੇਨਤੀ।